ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਣਾ ਸ਼ੂਟ ਆ ਯੂਥ ਡਿਜ਼ਾਇਰ ਹੈਰੀ ਹੋਣਾਂ ਨਾਲ। ਤੇ ਇੱਧਰ ਨਾ ਨੇਹੂ ਦਾ ਮਾੜਾ ਜਿਹਾ ਤੁਸੀਂ ਸੁਜੈਸ਼ਨ ਲਓ ਵੀ ਇਹਨੇ ਔਨਸਾਰ ਸਟਿੰਗ ਖੋਲੀ ਹੈ ਤੇ ਇਹ ਕਹਿੰਦੀ ਆ ਵੀ ਸਟਿੰਗ ਦੇ ਵਿੱਚ ਕੋਈ ਨਸ਼ਾ ਨਹੀਂ ਹੁੰਦਾ, ਸਟਿੰਗ ਸਿਰਫ ਐਨਰਜੀ ਡਰਿੰਕ ਮੰਨੀ ਗਈ ਆ, ਵੀ ਜੇ ਬੰਦਾ ਡਿੱਗਿਆ ਪਿਆ ਤੇ ਸਟਿੰਗ ਪੀ ਕੇ ਬੰਦਾ ਖੜਾ ਹੋ ਜਾਂਦਾ ਵੀ ਹਾਂ, ਹੁਣ ਮੈਂ ਐਨਰਜੀ ਚ ਆ।
ਸਹੀ ਗੱਲ ਹੈ। ਜਦੋਂ ਮੈਂ ਸ਼ੂਟ ਤੇ ਹੋਵਾਂ, ਮੈਨੂੰ ਜਦੋਂ ਐਂ ਹੋ ਜਾਂਦਾ ਵੀ ਹਾਏ ਮੈਨੂੰ ਨੀਂਦ ਆਉਣ ਲੱਗੀ, ਮੈਂ ਸਟਿੰਗ ਦੀਆਂ ਦੋ ਤਿੰਨ ਘੁੱਟਾਂ ਪੀ ਲਾਂ, ਬਸ ਮੈਨੂੰ ਲੋਟ ਹੋ ਜਾਂਦਾ।
ਲੈ।
इसको नशा बोलते हैं।
ਤੁਸੀਂ ਹੁਣ ਕਮੈਂਟਾਂ 'ਚ ਦੱਸਣਾ ਵੀ ਬਈ ਸਟਿੰਗ 'ਚ ਨਸ਼ਾ ਹੁੰਦਾ ਹੈ ਕਿ ਨਹੀਂ ਹੁੰਦਾ।
ਐਨਰਜੀ ਡਰਿੰਕ ਹੈ, ਲੋਟ ਹੋ ਜਾਂਦਾ ਸਰੀਰ। ਬਾਪੂ ਯਾਰ ਦੱਸ ਯਾਰ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਨੇ ਇਹ ਯਾਰ, ਕੈਮਰਾ ਮੂਹਰੇ ਲਿਆ ਕੇ ਆਪਣੀ ਬੇਇੱਜ਼ਤੀ ਹੋ ਰਹੀ ਹੈ ਯਾਰ। ਬਾਪੂ ਬੋਲ।
ਮੀਟ ਪ੍ਰੀਤ ਕੁਲਰੀਆ ਮੈਡਮ ਤੇ ਉਧਰ ਸੁਖਪਾਲ ਲਹਿਰਾ ਕਹਿਣ ਲੱਗੀ ਸੀ ਮਾਨਸਾ, ਸੁਖਪਾਲ ਆਂਟੀ ਮਾਨਸਾ, ਜਗਤਾਰ ਅੰਕਲ ਜੀ ਤੇ ਬਿਹਾਲ ਅੰਕਲ ਜੀ।
ਉਹ ਬਈ ਮੇਰਾ ਨਾਮ ਬੇਹਾਲ ਨਾ ਕਰਿਆ ਕਰੋ।
ਮੈਂ ਬੇਹਾਲ ਹੀ ਬੋਲਦੀ ਆ ਹਮੇਸ਼ਾ ਹੀ, ਮੇਰੇ ਮੂੰਹ ਤੇ ਬੇਹਾਲ ਚੜ ਗਿਆ।
ਜਦੋਂ ਮੇਰੀ ਕੁੜੀ ਮੈਨੂੰ ਬੇਹਾਲ ਬੋਲੂਗੀ ਤਾਂ ਦੂਜਿਆਂ ਨੇ ਤਾਂ ਬੋਲਣਾ ਹੀ ਹੈ।
ਜਦੋਂ ਮੇਰੀ ਕੁੜੀ ਨੇ ਮੈਨੂੰ ਬੇਹਾਲ ਬੋਲਤਾ, ਮੇਰਾ ਹਾਲ ਹੀ ਕੀ ਰਹੂਗਾ, ਹਨਾ? ਚਲੋ ਫਿਰ ਆਪਾਂ ਤੁਹਾਨੂੰ ਮਿਲਾਵਾਂਗੇ ਹੋਰ ਵੀ ਸਾਰਿਆਂ ਨਾਲ। Okay, bye. ਇਹ ਆ ਜੀ ਗਰਮੀ ਦਾ ਅਸਰ ਯੂਥ ਡਿਜ਼ਾਇਰ ਵਾਲਾ। ਤੇ ਸਾਡਾ ਸੀਨ ਸੀ ਹੁਣ ਉਰਲੇ ਘਰੇ ਤੇ ਪਰਲੇ ਘਰੇ ਸਾਡੇ ਬੈਗ ਪਏ ਨੇ। ਮੇਰੇ ਬੈਗ 'ਚ ਹੈਗੀਆਂ ਨੇ ਚੂੜੀਆਂ ਤੇ ਚੂੜੀਆਂ ਨਾਲ ਹੁਣ ਸੀਨ ਸੀ। ਅਸੀਂ ਕਿਹਾ ਪਹਿਲਾਂ ਜੋਤ ਨੂੰ ਵੀ ਭਾਈ ਇਧਰੋਂ ਆਉਂਦਾ ਹੋਇਆ ਮੇਰਾ ਪਰਸ ਚੱਕ ਲਿਆਈਂ, ਵੀ ਮੇਰੀ ਕਿੱਟ 'ਚ ਨਾ ਥੋੜੀ ਛੋਟੀ ਜਿਹੀ ਕਿੱਟ ਪਈ, ਉਹ ਚੱਕ ਲਿਆ। ਤੇ ਇਹ ਮਹਾਸ਼ਿਆ ਲੈ ਆਇਆ ਨੇਹੂ ਦਾ ਪਰਸ, ਠੀਕ ਆ। ਮੈਂ ਕਿਹਾ ਵੀ ਇਹ ਮੇਰਾ ਨਹੀਂ ਹੈਗਾ ਭਾਈ। ਇਸ ਤੋਂ ਬਾਅਦ ਇਹਨੇ ਫੋਨ ਲਾਇਆ ਗੁਰੀ ਨੂੰ ਵੀ ਮਨਪ੍ਰੀਤ ਦੀ ਭਾਈ ਕਿੱਟ ਚੱਕ ਲਿਆ। ਤੇ ਗੁਰੀ ਲੈ ਆਇਆ ਪ੍ਰੀਤ ਕੁੱਲਰ ਵਾਲੀ ਦੀ ਕਿੱਟ ਚੱਕ ਕੇ।
ਚਲੋ ਉਹਦੀ ਵੀ ਲੋੜ ਸੀਗੀ, ਵਧੀਆ ਹੋਇਆ, ਉਹਦੀ ਵੀ ਲੋੜ ਸੀ, ਉਹ ਚੁੱਕ ਲਿਆ ਵਿਚਾਰਾ। ਚਲੋ ਕੁੜੀਏ, ਸੀਨ ਕਰੋ।
ਨੇਹੂ, ਕੀ ਕਹਿਣਾ ਚਾਹੇਂਗੀ ਤੂੰ ਇਹਨਾਂ ਬਾਰੇ?
ਪਏ ਨੇ, ਹੋਰ ਕੋਈ ਗਰਮੀ ਦਾ ਅਸਰ ਵਾਲਾ ਵੱਧ ਰਿਹਾ।
ਹੈ, ਅਸਰ ਹੈ, ਗਰਮੀ ਦਾ ਅਸਰ ਹੈ।
ਅਸਲ 'ਚ ਤਾਂ ਇਹਨਾਂ ਤੇ ਉਹ ਗਾਣਾ ਲੱਗਦਾ, ਗੁਰੂ ਵਾਲਾ ਬਣੀਏ ਵੀਰ ਜੀ,
ਓ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਇਹ ਪਿੱਠ ਬੁੱਲ ਹੈ ਜੀ, ਪਿੱਠ ਬੁੱਲ।
ਕਿਵੇਂ ਕਹਿ ਰਿਹਾ ਪੁੱਤ, ਦਿਲ ਤੇ ਪੱਥਰ ਲਾ ਕੇ ਕਹਿ ਰਿਹਾ ਤੈਨੂੰ।
ਰੱਖਦੀ ਹੁੰਦੀ ਤੇ ਬਾਪ ਤੇ ਧੀ ਦਾ ਰਿਸ਼ਤਾ ਦੁਨੀਆ 'ਚ ਸਭ ਤੋਂ ਪਿਆਰਾ ਰਿਸ਼ਤਾ ਹੈ।
ਮੇਰਾ ਬਾਪ ਮਜਬੂਰੀਆਂ ਦਾ ਬੱਝਿਆ ਹੋਇਆ ਪੁੱਤ, ਹੁਣ ਕੋਈ ਮੇਰੀ ਵਾਹ ਨਹੀਂ ਚੱਲਦੀ, ਮੈਂ ਆਪਣੇ ਹੱਥੀਂ ਕੰਡੇ ਬੀਜੀ ਬੈਠਾ, ਜਿਹੜੇ ਹੁਣ ਮੈਨੂੰ ਚੁਗਣੇ ਪੈ ਰਹੇ ਨੇ।
ਬਾਪੂ ਗੱਲ ਕਰਕੇ ਮੁੜ ਕੇ ਹੱਸਣ ਲੱਗ ਜਾਂਦਾ।
ਕਿੰਨਾ ਸੌਖਾ ਹੁੰਦਾ ਨਾ ਇੱਕ ਇਹ ਕਹਿਣਾ ਵੀ ਤੇਰੇ ਚਾਕੂ ਨਹੀਂ ਕਰ ਸਕਦਾ।
ਜਦੋਂ ਭੁੱਲ ਜੇ।
ਉਹ ਕਿਵੇਂ ਕਹਿ ਰਹੀ ਹੈ ਉਹ ਧੀਏ, ਮੇਰੇ ਤੋਂ ਪੁੱਛ।
ਇੱਥੇ ਹੀ ਖੜਾ ਰਹੀ ਹੁਣ।
ਬਾਪ ਤੋਂ ਹੀ ਧੀ ਨੂੰ ਆਸ ਰੱਖਦੀ ਹੁੰਦੀ ਹੈ ਤੇ ਬਾਪ ਤੇ ਧੀ ਦਾ ਰਿਸ਼ਤਾ।
ਉਹ ਦੇਖਿਆ, ਮੇਨ ਕੈਮਰਾ ਕਰੀ ਨਹੀਂ ਮੈਂ ਉਹਦੇ ਨਹੀਂ। ਰੈਡੀ?
ਵਲੌਗ ਨਾਲ ਵਲੌਗ ਭਿੜ ਗਿਆ।
ਕਹਿਣਾ ਪੈਂਦਾ, ਦਿਲ ਤੇ ਪੱਥਰ ਰੱਖ ਕੇ ਕਹਿਣਾ ਪੈਂਦਾ।
Ready, action.
ਕਿੰਨਾ ਸੌਖਾ ਹੁੰਦਾ ਨਾ ਇੱਕ ਬਾਪ ਲਈ ਇਹ ਕਹਿਣਾ ਵੀ ਮਾਫ ਕਰੀਂ ਧੀਏ, ਮੈਂ ਤਾਂ ਤੇਰੇ ਸੁਪਨੇ ਨਹੀਂ ਪੂਰੇ ਕਰ ਸਕਦਾ।
ਉਹ ਧੀ ਰਾਣੀ, ਤੂੰ ਇਹ ਤਾਂ ਪੁੱਛ ਮੈਂ ਕਿਵੇਂ ਕਹਿ ਰਿਹਾ, ਕਿਵੇਂ ਦਿਲ ਤੇ ਪੱਥਰ ਧਰ ਕੇ ਕਹਿਣਾ ਪੈਂਦਾ ਹੈ।
ਤੁਹਾਨੂੰ ਪਤਾ ਡੈਡੀ ਵੀ ਇੱਕ ਧੀ ਨੂੰ ਨਾ ਆਪਦੇ ਸਿਰਫ ਬਾਪ ਤੋਂ ਹੀ ਆਸ ਹੁੰਦੀ ਆ ਵੀ ਉਹਦੇ ਸਾਰੇ ਜਿੰਨੇ ਵੀ ਚਾਅ ਲਾਡ ਆ ਉਹਦਾ ਬਾਪ ਪੂਰੇ ਕਰੂਗਾ। ਨਾਲੇ ਪਿਓ ਤੇ ਧੀ ਦਾ ਤਾਂ ਰਿਸ਼ਤਾ ਵੈਸੇ ਵੀ ਅਨਮੋਲ ਗਿਣਿਆ ਗਿਆ ਸਾਰੀ ਦੁਨੀਆ ਤੇ। ਹੁਣ ਕੋਈ ਰੀਟੇਕ ਹੀ ਨਹੀਂ ਲਿਆ ਜਗਤਾਰ ਅੰਕਲ ਨੇ।
ਹੁਣ ਪਤਾ ਸੀ ਵੀ ਕੈਮਰਾ ਇੱਕ ਹੋਰ ਮੂਹਰੇ ਲੱਗਿਆ।
ਹਾਂ, ਪਹਿਲਾਂ ਜਦੋਂ ਡਾਇਲੌਗ ਬੋਲਣ ਲੱਗੇ ਹੀ ਹੀ।
ਹਾਂ, ਨਾਲ ਦੀ ਨਾਲ ਹੀ।
ਤੇਰਾ ਬਾਪ ਮਜਬੂਰੀਆਂ ਦਾ ਬੱਝਿਆ ਹੋਇਆ ਪੁੱਤ, ਹੁਣ ਮੇਰੀ ਬਾਂਹ ਨਹੀਂ ਚੱਲਦੀ।
ਤੇਰਾ ਬਾਪ ਪੁੱਤ ਮਜਬੂਰੀਆਂ ਦਾ ਬੱਝਿਆ ਹੋਇਆ, ਮੈਂ ਆਪਦੇ ਹੱਥੀਂ ਆਪ ਹੀ
ਆਂਟੀ।
ਜਿਹੜਾ ਤੂੰ ਕੁੜੀ ਹੈ ਲਾ ਵੀ ਲਾ।
ਇਹ ਪ੍ਰੀਤ ਕੁਲਰੀ ਵਾਲੀ ਹੈ, ਇੱਧਰ ਚੱਲ। ਕੀ ਹੈ ਇਹ? ਕਹਿੰਦੀ ਕੀ ਹੈ ਇਹ? ਡਿਲੀਟ ਨਹੀਂ ਕਰਨੀ, ਸੋਹਣੀ ਸੋਹਣੀ ਵੀਡੀਓ।
ਆ ਜੀ ਫਿਰ ਆ ਸਟੋਰੀ ਵਧੀਆ ਆਹ ਡਾਇਲੌਗ ਦੇ।
ਮੈਂ ਕਿਹਾ ਹੈਗਾ, ਜੇ ਇੱਕ ਵਾਰੀ ਮੇਰਾ ਪੁੱਤ ਵਾਪਸ ਆ ਜੇ, ਮੈਂ ਕਿਹਾ ਮੈਂ ਉਹਨੂੰ ਕਦੇ
ਕੀ ਕਰਤਾ ਸੀਰਤ ਨੂੰ? ਹੈ? ਕੀ ਕਰਤਾ ਤੈਨੂੰ?
ਮੈਂ ਰੰਡੀ ਹੋ ਗਈ ਮੈਂ।
ਮੈਂ ਇਹ ਗੱਲ ਕਹਿਤੀ ਨਾ ਵਿੱਚ ਆਪਦੇ ਕੋਲੋਂ ਕਹਿਤੀ, ਮੈਂ ਕਿਹਾ ਜੇ ਇੱਕ ਵਾਰ ਮੇਰਾ ਪੁੱਤ ਵਾਪਸ ਆ ਜੇ, ਮੈਂ ਉਹਨੂੰ ਕਦੇ ਮੁੜ ਕੇ ਨਸ਼ੇ ਦੇ ਹੱਥ ਨਹੀਂ ਲਾਉਣਾ। ਹੁਣ ਇਹ ਐਦਾਂ ਕਹਿ ਸਕਦੇ ਆ ਬਈ ਜਿਹੜੇ ਇੱਕ ਵਾਰ ਚਲੇ ਜਾਂਦੇ ਆ, ਉਹ ਮੁੜ ਕੇ ਨਹੀਂ ਆਉਂਦੇ ਹੁੰਦੇ। ਤੂੰ ਗਲਤ ਨਹੀਂ, ਤੂੰ ਬਹੁਤ ਗਲਤ ਕੀਤਾ।
ਤੁਹਾਨੂੰ ਜੈਲਸ ਨਹੀਂ ਫੀਲ ਹੁੰਦੀ ਵੀ ਮੈਂ ਛੇਤੀ ਫ੍ਰੀ ਹੋ ਗਈ?
ਇੱਕ ਵਾਰੀ ਚਲੇ ਜਾਂਦੇ ਆ, ਮੁੜ ਕੇ ਨਹੀਂ ਆਉਂਦੇ।
ਬਿਲਕੁਲ ਵੀ ਨਹੀਂ।
ਨਾਲੇ ਤੂੰ ਗਲਤ ਕਹਿੰਦੀ ਹੈ, ਗਲਤ ਨਹੀਂ, ਤੂੰ ਬਹੁਤ ਗਲਤ।
ਹੈ?
ਤੁਸੀਂ ਤੁਹਾਡੇ ਪਹਿਲਾਂ ਸੀਨ ਹੋ ਗਏ, ਤੁਹਾਡੇ ਬਾਹਰਲੇ ਸੀਨ ਹੋਏ ਨਾ।
ਮੈਂ ਬੰਦ ਹੋਵਾਂਗਾ।
ਆ ਤੁਹਾਡੇ ਪਏ ਵੀ ਨੇ ਜੋ ਤੁਹਾਡਾ ਮੂੰਹ ਬੰਨਣਗੇ।
ਰੈਡੀ?
ਚਲੋ।
ਚਲੋ ਜੀ, ਐਕਸ਼ਨ।
ਕੈਪਚਰ ਕਰਨ ਵਾਲੀ ਆ ਗੱਲ, ਕੈਪਚਰ ਕਰਨ ਵਾਲੀ ਆ। ਭੂਆ ਸੁਣਾ ਦੇ ਕੇਰਾਂ ਹੁਣ। ਦਰਸ਼ਨ, ਤੂੰ ਕੀ ਕਹਿ ਕੇ ਹਟਿਆ ਬਈ?
ਬਈ ਮੈਂ ਪਤਾ ਕੀ ਕਹਿ ਕੇ ਹਟਿਆ? ਦੇਖੋ ਮੈਨੂੰ ਐ ਲੱਗਦਾ ਉਹੀ ਵਿੱਚ ਐਵੇਂ ਕਹਿਣਾ।
ਇਹ ਵਿੱਚ ਨਾ ਉਹੀ ਵਿੱਚ ਕਹਿ
ਦੇਖਿਓ ਬਾਈ, ਮੈਂ ਏਦਾਂ ਹੀ ਕਿਹਾ ਸੀ, ਮੈਂ ਕਿਹਾ ਵੀ ਮਨਪ੍ਰੀਤ, ਅਗਲਾ ਸੀਨ ਆਪਾਂ ਤੇਰਾ ਨਹੀਂ ਲਾਉਂਦੇ ਤੇ ਠੀਕ ਹੈ ਵੀ ਤੂੰ ਆਪਣੇ ਵਾਲਾ ਕੰਮ ਕਰ ਲਈ, ਠੀਕ ਆ। ਮੈਂ ਕਹਿਣ ਦਾ ਮਤਲਬ ਇਹ ਸੀ ਵੀ ਕੌਫੀ ਬਣਾ ਲਈ ਆਪਣੇ ਦੋਨਾਂ ਵਾਸਤੇ, ਤੇ ਇਹ ਜਿਹੜੀ ਸਾਡੀ ਆਹ ਪਤਲੋ ਜੀ ਆ ਮੰਨ ਲਓ।
ਭੂਆ ਹੁਣ ਆਪਦੇ ਲਹਿਜੇ ਚ ਕਹੂਗੀ।
ਇਹ ਕਹਿੰਦਾ ਹੈ, ਖੜ ਜਾ, ਕਹੂੰਗੀ ਉਹੀ ਲਹਿਜੇ 'ਚ।
ਨਾ ਉਹ ਲਹਿਜੇ 'ਚ ਕਹਿ ਜਦੋਂ ਕਿਹਾ ਸੀ।
ਇਹ ਕਹਿੰਦਾ ਬਾਕੀ ਸਾਰੇ ਭੈਣ ਕਢਾਣ।
ਨਾ ਬਈ, ਇਹ ਗੱਲ ਗਲਤ ਆ।
ਮੈਂ ਕਿਹਾ ਸੁਣ ਲੈ ਹੁਣ ਮੁੱਕਰ ਗੱਲ ਕਰੀ ਹੈ।
ਨਹੀਂ ਬਈ।
ਮੈਂ ਕਿਹਾ ਮਾ ਬਾਈ ਹੱਥ ਹੈਗੇ ਨੇ ਦਿੱਤੇ ਹੋਏ ਰੱਬ ਦੇ, ਅਸੀਂ ਕਿਸੇ ਦੇ ਸਿਰ ਤੇ ਨਹੀਂ ਰਹਿੰਦੇ ਵੀ ਕੌਫੀ ਬਣਾ ਕੇ ਪਿਆਵੇ। ਮੈਂ ਤਾਂ ਦੁਨੀਆ ਨੂੰ ਬਣਾ ਕੇ ਖਵਾਤਾ, ਤੂੰ ਮੈਨੂੰ ਟੌਂਟ ਮਾਰਦਾ ਕੌਫੀ ਦਾ।
ਤੂੰ ਭੂਆ ਨੂੰ ਪੁਸ਼ਪਾ ਰਾਜ ਨੂੰ ਟੌਂਟ ਮਾਰਦਾ ਤੂੰ ਪੁਸ਼ਪਾ ਨੂੰ।
ਬਈ ਪੁਸ਼ਪਾ ਰਾਜ ਨੂੰ ਗੱਲ ਪਤਾ ਕੀ ਆ ਬਈ, ਮੈਂ ਤੁਹਾਨੂੰ ਕਿਉਂ ਕਿਹਾ ਸੀ, ਮੈਨੂੰ ਇੰਜ ਵੀ ਬੁੜੀ ਦੇ ਗੋਡੇ ਕੰਮ ਕਰਨੋਂ ਹਟ ਗਈ।
ਠੀਕ ਆ?
ਇਹਨੇ ਕਿਹਾ ਸੀ ਵੀ ਦੋ ਕੱਪ ਕੌਫੀ ਦੇ, ਮੈਂ ਤੂੰ ਦੋ ਬਣਾ ਲੈ, ਬਣਵਾ ਲੈ। 1, 2, 3, 4, 5, 6, ਮੈਂ ਸੱਤ ਬਣਾਉਂਗੀ ਸੱਤ ਜਣਿਆਂ ਲਈ।
ਮੈਂ ਤਾਂ ਤੈਨੂੰ ਤਾਂ ਮੰਨੂ ਜੇ ਤੂੰ ਸਾਰਿਆਂ ਵਾਸਤੇ ਹੁਣ ਬਣਾ ਕੇ ਦਿਖਾ।
ਮੇਰੀ ਗੱਲ ਮੇਰੀ ਗੱਲ ਸੁਣ ਲੈ, ਮੈਂ ਇਕੱਲੇ ਆਪਦੇ ਢਿੱਡ ਨੂੰ ਨਹੀਂ ਰੋਂਦੀ ਹੈਗੀ, ਤਾਂ ਹੀ ਤਾਂ ਸੁੱਕਿਆ ਪਿਆ ਜੇ ਆਪਦੇ ਢਿੱਡ ਨੂੰ ਰੋਂਦਾ।
ਤੇ ਬਈ ਇਹਦਾ ਤੇਰਾ ਇਕੱਲੇ ਢਿੱਡ 10-12 ਜਿੱਡਾ ਹੈ।
ਰਲ ਮਿਲ ਕੇ ਖਾਵੇਂ ਨਾ ਤਾਂ ਮਾੜਾ ਮੋਟਾ ਪਲਮ ਜੇ। ਮੈਂ ਆਪਦੇ ਆਪ ਵੀ ਕੱਢ ਕੇ ਜਵਾਕਾਂ ਨੂੰ ਫੜਾ ਦਿੰਦੀ ਮੇਰੀ ਪਲੇਟ 'ਚ ਵੀ ਖਾਓ, ਖੁਸ਼ ਹੋ।
ਹਾਂ।
ਮੈਂ ਤਾਂ ਵੀ
ਮੈਂ ਕਿਹਾ ਕਿਤੇ ਭੂਆ ਐ ਕਹੂਗੀ ਮੈਂ ਆਪਦੇ ਵਾਲਾ ਵੀ ਢਿੱਡ ਚੋਂ ਕੱਢ ਕੇ ਦੇ ਦਿੰਦੀ ਆ ਵੀ ਆਹ ਲਓ ਖਾਓ।
ਪਲੇਟ 'ਚੋਂ ਕੱਢ
ਗੱਲ ਸੁਣਿਓ ਦੋਸਤੋ, ਵੀ ਮੈਂ ਇੱਕ ਤਾਂ ਪ੍ਰਸ਼ਾਦਾ ਛਕਣਾ ਹੁੰਦਾ ਹੈ, ਉਹ ਇੱਕ ਚੋਂ ਵੀ ਅੱਧਾ ਇਹਨੂੰ ਦੇ ਦਾਂ। ਚੱਲ ਇਹ ਤਾਂ ਹੁਣ 18 19 ਰੋਟੀਆਂ ਖਾਂਦੀ ਆ।
ਮੈਂ ਤਾਂ ਪ੍ਰਸ਼ਾਦਾ ਮੰਗਿਆ ਨਹੀਂ ਨਾ।
ਚਲੋ ਹੁਣ ਆਪਾਂ ਸੀਨ ਤੇ ਆਉਂਦੇ ਆ। ਭੂਆ ਨੇ ਜਿਹੜਾ ਮੈਸੇਜ ਦੇਣਾ ਸੀ ਉਹ ਦੇਤਾ ਭਾਈ, ਵੰਡ ਖਾਓ, ਖੰਡ ਖਾਓ, ਕੱਲੇ ਖਾਓ, ਹੱਡ ਖਾਓ। ਠੀਕ ਆ।
ਤੇ ਮਤਲਬ ਬਾਈ ਹੁਣ ਫਿਰ ਆਪਣੀ ਸ਼ੀਸ਼ੀ ਹੋਈ ਆ, ਐਂ ਹੋਈ ਆ।
ਪੂਰੀ ਹੋਈ ਆ।
ਆਈ ਕਿਆ ਹੋਈ ਆ?
ਪੂਰੀ ਹੋਈ ਆ ਸ਼ੀਸ਼ੀ।
ਹੋਰ ਕੀ ਹੋਈ ਆ?
ਕਰ ਬੁਲਬੁਲ, ਇਹਨੂੰ ਸ਼ੀਸ਼ੀ ਕਰ।
ਚੱਲ ਕੋਈ ਨਹੀਂ ਯਾਰ, ਆਪਾਂ ਸਾਰੇ ਪੀ ਲਾਂਗੇ।
ਪਤਾ ਕੀ ਆ ਬਾਈ?
ਕਾਫੀ ਦਾ ਵਿਵਾਦ ਛਿੜ
ਗੱਲ ਐਦਾਂ ਨਹੀਂ ਸੀ ਹੈਗੀ, ਵਿਵਾਦ ਨਹੀਂ ਸੀ ਹੈਗਾ। ਇਹ ਮਾਤਾ ਨੇ ਨਾ ਨਿੰਬੂ ਬਹੁਤ ਰੱਖੇ ਨੇ, ਇਹ ਨਿੰਬੂ ਪਾਣੀ ਇੱਕ ਮਾਤਾ ਕੀ ਨੇ ਚਿੱਟੇ ਚਿੱਟੇ ਜੇ?
ਗੂੰਦ ਕਤੀਰਾ।
ਗੂੰਦ ਕਤੀਰਾ, ਇਹ ਗੂੰਦ ਕਤੀਰਾ ਪੀਂਦੀ ਆ ਦੋਸਤੋ। ਇਹ ਹਾਸੇ ਠੱਠੇ ਵਾਲੀ ਗੱਲ ਸੀ।
ਸਾਰਿਆਂ ਨੂੰ ਜਦੋਂ ਮੈਂ ਬਣਾਉਂਦੀ ਆ, ਮਨਪ੍ਰੀਤ ਗਵਾਹ ਹੈਗੀ, ਉਹ ਮੁੰਡਾ ਗਵਾਹ ਹੈ, ਇਹਦਾ ਗਵਾਹੀ ਹੈ ਮੁੱਕਰਨ ਵਾਲਾ ਹੈ। ਇਹਦੇ ਜੋ 50 ਰੁਪਏ ਦੇ ਦੇ, ਉਹਦੀ ਗਵਾਹੀ ਦੇ ਦੂੰ, ਉਹਨੇ 50 ਦੇ ਤੇ ਉਧਰ ਗਵਾਹੀ ਦੇ ਦੂੰ। ਤੂੰ ਤਾਰੀ ਵੀ ਤਾਰੀ ਵੀ ਗਵਾਹੀ ਹੈ ਵੀ ਮੈਂ ਜਦੋਂ ਨਿੰਬੂ ਪਾਣੀ ਬਣਾਉਂਗੀ, ਮੈਂ ਉਹ
ਕੋਈ ਗੱਲ ਨਹੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮਨਪ੍ਰੀਤ, ਹੁਣ ਟਾਈਮ ਤਾਂ ਲੰਘ ਹੀ ਗਿਆ। ਇੱਕ ਮਿੰਟ, ਇੱਕ ਮਿੰਟ।
ਚੁੱਪ। ਐਡੇ ਸਾਰਾ, ਐਡੀ ਸਾਰੀ ਦਵਾਈ ਦਾ ਡੱਬਾ ਹੈ ਮੇਰੇ ਕੋਲੇ, ਜਿਹੜੇ 'ਚ ਆਪਾਂ ਛੋਟੀ ਮਧਾਣੀ ਲਾਉਂਦੇ ਹੁੰਦੇ ਹਾਂ, ਚਾਟੀ ਐਡੀ ਸਾਰੀ, ਮੈਂ ਉਹ ਭਰ ਕੇ ਕਰਦੀ ਹਾਂ ਨਿੰਬੂ ਪਾਣੀ ਦੀ, ਸਾਰੇ ਰੱਜ ਰੱਜ ਪੀਂਦੇ ਨੇ, ਬਾਕੀ ਮੈਂ ਥੋੜਾ ਜਿਹਾ ਜੱਗ 'ਚ ਪਾ ਕੇ
ਇੱਕ ਮਿੰਟ, ਮੈਨੂੰ ਗੱਲ ਯਾਦ ਆ ਗਈ। ਇੱਕ ਮਿੰਟ, ਹੁਣ ਵੰਡ ਖੰਡ ਵਾਲੀ ਮੈਂ ਤੈਨੂੰ ਗੱਲ ਦੱਸਾਂ, ਇਹ ਕਿੰਨੀ ਕੁ ਵੰਡ ਖਾਣੀ ਆ ਇਹ। ਬਾਈ, ਉਦਣ ਡੱਬਾ ਦੇ ਕੇ ਗਿਆ ਸੀਗਾ ਪਵਨ, ਠੀਕ ਆ? ਇੰਨੇ ਦੇ ਸਰਹੰਦ ਵਾਲੀ ਨੇ ਇੱਕ ਨੂੰ ਨਹੀਂ ਪੁੱਛਿਆ ਸਾਨੂੰ, ਪੌਣਾ ਅੱਧਾ ਡੱਬਾ ਛਕ ਗਈਆਂ ਇਹ। ਮੇਰੀ ਗੱਲ ਸੁਣ, ਮੈਂ ਕੱਲ ਜਦੋਂ ਮੇਰੇ ਧੱਕੇ ਚੜ੍ਹੇ ਨਾ, ਮੈਂ ਤਾਰੀ ਨੂੰ ਕਿਹਾ ਵੀ ਤਾਰੀ ਗੱਲ ਸੁਣ ਲਾ, ਚਾਹੇ ਆਪਾਂ ਨੂੰ ਬਾਅਦ ਚ ਉਲਟੀ ਕਰਨੀ ਪਵੇ, ਠੀਕ ਆ, ਵੀ ਇਹਦੇ ਚ ਇੱਕ ਗੁਲਾਬ ਜਾਮਣ ਨਹੀਂ ਬਚਣ ਦੇਣੀ ਹੈਗੀ। ਹੁਣ ਡਾ ਦੇਣੇ ਨੇ ਤੋਦੇ।
ਤੈਨੂੰ ਮੈਂ ਦੱਸਦਾ। ਸਰਹੰਦ ਵਾਲੀਆਂ ਨੇ ਤਾਂ ਤਿੰਨ ਖਾਈਆਂ ਨੇ। ਸਰਹੰਦ ਵਾਲੀਆਂ ਨੇ ਤਿੰਨ ਖਾਈਆਂ ਨੇ। ਮੈਂ ਤਾਰੀ ਬਾਈ ਨੂੰ ਕਿਹਾ, 2 ਕੁ ਵੱਜ ਰਹੇ ਉਦੋਂ, ਮੈਂ ਬਾਈ ਰਸਗੁੱਲੇ ਦਾ ਡੱਬਾ ਪਿਆ ਵੀ ਆਪਾਂ ਖਾ ਲਾਂਗੇ ਹਨਾ। ਤੇ ਮੈਂ ਤਾਂ ਹਲੇ ਕਹਿ ਰਿਹਾ, ਕਹਿੰਦਾ ਕਿਹੜੇ ਰਸਗੁੱਲੇ? ਮੈਂ ਤੇ ਬਿੱਲਾ ਤਾਂ ਕਹਿੰਦਾ ਡੱਬਾ ਖਾਲੀ ਵੀ ਕਰ ਗਿਆ, ਉਹ ਤਾਂ ਬਾਹਰ ਸੁੱਟਿਆ ਹੋਇਆ ਡੱਬਾ।
ਮੈਂ ਸਹੁੰ ਮੈਂ ਉਹ 'ਚ ਸਹੁੰ ਖਾਣ ਜੋਗੀ ਹਾਂ ਜੇ ਮੈਂ ਮਿੱਠਾ ਫੀਕਾ ਵੀ ਦੇਖਿਆ।
ਆਂਟੀ ਦਾ ਤਾਂ ਨਾਮ ਹੀ ਲੱਗ ਗਿਆ।
ਬਈ ਦੋਸਤੋ, ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤਾਰੀ ਬਾਈ ਆ ਜਾਊਗਾ ਨਾ, ਗਾਲਾਂ ਕੱਢੂਗਾ।
ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ, ਮੈਂ ਦੱਸਦਾ ਮਨਪ੍ਰੀਤ, ਇੱਕ ਮਿੰਟ। ਉਦਣ ਆਪਾਂ ਫਿਲਮ ਕੀਤੀ ਹੈ ਬੇਲੇ ਵਾਲੀ, ਹਨਾ?
ਹਾਂ।
ਹੁਣ ਦੇ ਪੰਜਾਬ ਵਾਲੀ।
ਹਾਂ।
ਉਹਦੇ 'ਚ ਜਿਹੜਾ ਨੇ ਡਾਇਲੋਗ ਨਹੀਂ ਬੋਲਿਆ ਹੈਗਾ, ਕਹਿੰਦੀ ਮੈਂ ਸੱਤ ਰਸਗੁੱਲੇ, ਇੰਨੀਆਂ ਬਰਫੀਆਂ, ਜੋ ਜੋ ਕਾਲਣਾ ਕਹਿ ਕੇ ਆਈਆਂ, ਉਹ ਉਦਣ ਇੱਥੋਂ ਹੀ ਖਾ ਕੇ ਗਈ ਸੀ।
ਉਹਦਾ ਬਈ ਇੱਕ ਟੌਂਟ ਮਾਰਨਾ ਹੁੰਦਾ।
ਗੱਲ ਨਹੀਂ ਸੀ ਹੈਗੀ, ਸੱਚ ਮੂੰਹੋਂ ਨਿਕਲ ਜਾਂਦਾ ਹੈ।
ਉਹ ਤਾਂ ਟੌਂਟ ਮਾਰਨਾ ਹੁੰਦਾ, ਪਰ ਮੈਂ
1:30 ਵੱਜ ਗਿਆ ਬਾਈ ਬਣ ਕੇ।
ਮੈਨੂੰ ਵਧੀਆ ਨਹੀਂ ਲੱਗਦੇ ਰਸਗੁੱਲੇ, ਗੁਲਾਬ ਜਾਮੁਨ।
ਮਾਤਾ।
ਭੂਆ, ਅੱਜ ਆਪਣੀ ਆਡੀਅੰਸ ਨਾਲ ਆਪਾਂ ਨਿੰਬੂ ਪਾਣੀ ਸ਼ੇਅਰ ਕਰਨਾ ਵੀ ਆਪਾਂ ਕਿਵੇਂ ਬਣਾਉਨੇ ਆ। ਓਕੇ, ਡਨ।
ਤੇ ਉਹ ਮੇਰੀ ਗੱਲ ਸੁਣ, ਡੇਢ
ਜੀ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਡਿਸ਼ ਲੈ ਕੇ ਹਾਜ਼ਰ ਹੋਏ ਆ। ਸੇਵ ਭਾਜੀ ਹੁੰਦੀ ਹੈ ਕਿ ਸੇਵ ਭਾਜੀ?
ਸਿਓ ਭਾਜੀ ਆ, ਲਿਫਾਫੇ 'ਚ ਨੇ ਹਰੀ ਮਿਰਚਾਂ। ਓਏ, ਇਹ ਨੀ ਚੱਕਣਾ, ਹਰੀ ਮਿਰਚ ਚੱਕਣੀ ਹੈ।
ਕੀ ਚੱਕਣਾ?
ਹਰੀ ਮਿਰਚ।
ਓਕੇ, ਆਪਾਂ ਤੁਹਾਡੇ ਲਈ ਅੱਜ ਲੈ ਕੇ ਆਏ ਆ ਸਿਓ ਭਾਜੀ। ਅਸਲ 'ਚ ਤਾਂ ਸੇਵ ਭਾਜੀ ਹੁੰਦਾ ਹੈ, ਪਰ ਆਪਾਂ ਤੁਹਾਨੂੰ ਕਵਾਂਗੇ ਸਿਓ ਭਾਜੀ। ਅੱਜ ਆਪਾਂ ਤੁਹਾਨੂੰ ਸਿਓ ਭਾਜੀ ਬਣਾਉਣਾ ਸਿਖਾਉਂਦੇ ਆ ਤੇ ਸਾਡੇ ਕੁਕਿੰਗ ਮਾਸਟਰ ਸੁਖਪਾਲ ਲਹਿਰਾ, ਸਾਡੀ ਭੂਆ ਜੀ। ਓਹੋ, ਤਾਂ ਫੋਨ ਹੀ ਨਹੀਂ ਖੜਦਾ ਸਾਡਾ।
ਇੱਧਰ ਨੂੰ ਬਣਾ ਲਾ।
ਹਾਂ, ਹੁਣ ਆਪਾਂ ਗੱਲਾਂ ਕਰਾਂਗੇ ਇਹਨਾਂ ਨਾਲ, ਠੀਕ ਆ?
ਗੱਲਾਂ ਕਰਾਂਗੇ।
ਇਹ ਖੜ ਜਾਓ, ਸਾਡਾ ਫੋਨ ਦਾ ਨਾ ਸਟੈਂਡ ਥੋੜਾ ਜਿਹਾ ਵਿੰਗਾ ਹੈ।
ਹੁਣ ਸਹੀ ਹੈ?
ਹਾਂ, ਹੁਣ ਸਹੀ ਹੈ। ਚਲੋ।
ਤਿੰਨ।
ਸਿਓ ਭਾਜੀ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਤਿੰਨ ਕੁ ਗੰਢੇ ਲਵਾਂਗੇ, ਛੋਟੇ ਛੋਟੇ ਜਿਹੇ, ਜਿਵੇਂ ਮੈਂ ਸਾਰਿਆਂ ਤੋਂ ਛੋਟੀ ਆ ਸਾਰੇ ਆਰਟਿਸਟਾਂ ਤੋਂ, ਹਨਾ? ਓਡੇ ਕੁ ਗੰਢੇ ਲੈਣੇ ਨੇ ਮੇਰੇ ਜਿੱਡੇ ਜਿੱਡੇ ਛੋਟੇ ਛੋਟੇ, ਠੀਕ ਆ?
ਆਹ ਕੀ ਲੈ ਕੇ?
ਤਿੰਨ ਗੰਢੇ। ਕੀ ਆ ਮਿਰਚਾਂ?
ਮਨਪ੍ਰੀਤ ਲੈ ਕੇ ਆਈ ਦੋ ਹਰੀਆਂ ਮਿਰਚਾਂ, ਵਿੱਚ ਹੋਰ ਪਈਆਂ ਨੇ ਉੱਥੋਂ, ਉਹਨਾਂ ਚ ਤਿੰਨ ਚਾਰ ਹੋਰ ਕੱਢ ਕੇ ਲਿਆ।
ਚਲੋ, ਮੈਂ ਲੈ ਕੇ ਆਉਣੀ ਆ।
ਇਹ ਤਾਂ ਧੋਤੀਆਂ ਹੋਈਆਂ ਨੇ, ਇਹਨਾਂ ਨੂੰ ਮੈਨੂੰ ਪਾਉਣ ਦੇ।
ਮੈਨੂੰ ਥੋੜਾ ਇੰਟਰੋਡਕਸ਼ਨ ਕਰਾ। ਤੇ ਹੁਣ ਆਪਾਂ ਪਾਵਾਂਗੇ ਵਿੱਚ ਹਰੀ ਮਿਰਚ।
ਹਰੀ ਮਿਰਚ ਫਟਾਫਟ ਲਿਆ ਗਿਆ। ਮੈਨੂੰ ਉਹ ਡੱਕਾ ਲਾ ਦਿੰਦੇ ਨੇ, ਕੁਛ ਨਾ ਕੁਛ ਕਹਿੰਦੇ ਨੇ, ਬਣਾ ਦੇ। ਬੁਲਬੁਲ ਕਹਿੰਦੀ ਸੀ ਬਾਹਰੋਂ ਖਾਣ ਨੂੰ ਮੰਗਾਵਾਂਗੇ, ਜੇ ਮੰਗਾ ਲਓ। ਪਰ ਪਤਾ ਕੀ ਹੋਇਆ, ਇਸ਼ੂ ਆ ਕੇ ਪਤਾ ਕੀ ਕਹਿੰਦਾ, ਉਹ ਰਹਿਣ ਦਿਓ ਤੁਸੀਂ, ਚੁੱਪ ਕਰਕੇ ਇੱਕ ਤਾਂ ਲੱਸੀ ਲਿਆਓ, ਇੱਕ ਉਹ ਕੀ ਹੁੰਦਾ ਬਾਈ, ਮੈਂ ਕੀ ਹੁੰਦਾ, ਸਿਓ ਭਾਜੀ ਬਣਾ ਲਓ। ਬਈ ਮੈਂ ਚੁੱਪ ਕਰ ਗਈ। ਇਹ ਵੀ ਕਹਿੰਦੀ, ਭੂਆ ਤੂੰ ਸਿਓ ਭਾਜੀ ਬਣਾ ਦੇ।
ਤੁਸੀਂ
ਉਹ ਕਹਿੰਦਾ ਭੈਣੇ ਸਿਓ ਭਾਜੀ ਬਣਾ ਦੇ।
ਆਪਣੇ ਅਕੋਰਡਿੰਗ ਜਿੰਨੀਆਂ ਵੀ ਮਿਰਚਾਂ ਚਾਹੋ ਤੁਸੀਂ ਪਾ ਸਕਦੇ ਹੋ, ਠੀਕ ਆ? ਚਾਰ ਪੰਜ ਆਪਦੇ ਸਵਾਦ ਅਨੁਸਾਰ, ਵੀ ਜੇ ਤੁਹਾਨੂੰ ਜ਼ਿਆਦਾ ਤਿੱਖਾ ਪਸੰਦ ਆ ਤੁਸੀਂ ਜ਼ਿਆਦਾ ਮਿਰਚਾਂ ਪਾ ਲਓ, ਜੇ ਘੱਟ ਤਾਂ ਘੱਟ। ਪਰ ਹਾਂ, ਇੱਕ ਗੱਲ ਜ਼ਰੂਰ ਕਹਾਂਗੇ ਵੀ ਸਬਜ਼ੀ ਦੇ ਵਿੱਚ ਲਾਲ ਮਿਰਚ ਜਿੰਨਾ ਵੀ ਹੋ ਸਕੇ ਤੁਸੀਂ ਲਾਲ ਮਿਰਚ ਦਾ ਪਰਹੇਜ਼ ਕਰੋ ਤੇ ਹਰੀਆਂ ਜ਼ਿਆਦਾ ਪਾਇਆ ਕਰੋ, ਕਿਉਂਕਿ ਹਰੀਆਂ ਨਾਲ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਬਣਦਾ ਹੈ ਤੇ ਹਰੀਆਂ ਮਿਰਚਾਂ ਵੈਸੇ ਵੀ ਆਪਣੇ ਲਈ ਬਹੁਤ ਵਧੀਆ ਹੁੰਦੀਆਂ ਨੇ।
ਹੁੰਦੀਆਂ ਵੀ ਨੇ, ਤੇ ਵੈਸੇ ਥੋੜੀ ਜਿਹੀ ਲਾਲ ਮਿਰਚ ਪਾਉਣੀ ਵੀ ਜ਼ਰੂਰੀ ਹੁੰਦੀ ਹੈ। ਲਾਲ ਮਿਰਚ ਸਿਹਤ ਲਈ।
ਥੋੜੀ ਖਾਓ, ਮੈਂ ਇਹ ਤਾਂ ਕਿਹਾ ਵੀ ਪਾਓ, ਪਰ ਥੋੜੀ ਪਾਓ।
ਵੈਸੇ ਥੋੜੀ।
ਤੇ ਜਿਹੜਾ ਆਪਣਾ ਸਿਓ ਭਾਜੀ ਦਾ ਪੈਕਿੰਗ ਹੈ, ਪੈਕਟ, ਉਹ ਇਹ ਵਾਲਾ ਹੈ, ਮਲਾਈ ਸੇਵ।
ਠੀਕ ਆ, ਇਹੋ ਜਿਹਾ ਵਿੱਚ ਭੁਜੀਆ ਹੁੰਦਾ ਇਹਦੇ ਜਿਹੜਾ ਆਪਾਂ ਬਣਾਵਾਂਗੇ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ ਵੀ ਅਸੀਂ ਕੀ ਤਿਆਰੀ ਕਰ ਲਈ।
ਬਹੁਤ ਵਧੀਆ ਬਣਾਈ ਹੋਈ ਸੀ। ਆਪਣੀ ਬੀਬੀ ਕਿਸੇ ਦੀ ਦਾਲ ਸਬਜ਼ੀ ਪਸੰਦ ਨਹੀਂ ਕਰਦੀ।
ਭੂਆ, ਤੁਸੀਂ ਆਪਾਂ ਕੀ ਵਰਤਦੇ ਆ? ਘਿਓ ਵਰਤਦੇ ਆ?
ਅੱਜ ਤਾਂ ਮੈਂ ਪਾਇਆ ਰਿਫਾਈਂਡ, ਵੈਸੇ ਘਿਓ ਹੀ ਪਾਉਂਦੀ ਹਾਂ।
ਇਹ ਓਕੇ, ਰਿਫਾਈਨਡ ਆਇਲ ਦੇ ਵਿੱਚ ਆਪਾਂ ਉਹ ਕਰਤਾ ਇਹਨਾਂ ਨੂੰ, ਗੰਡੇ ਤੇ ਹਰੀਆਂ ਮਿਰਚਾਂ ਨੂੰ ਸੁੱਟਤਾ ਆ।
ਆਪਣੀ ਨਾ ਬੇਬੇ ਜਿਹੜੀ ਦਿਖਾਈ ਹੈ ਕਈ ਵਾਰੀ ਤੁਹਾਨੂੰ, ਗੱਲ ਵੀ ਕਰਦੀ ਆ ਮਨਪ੍ਰੀਤ ਉਹਦੀ, ਉਹ ਕਿਸੇ ਦੀ ਦਾਲ ਸਬਜ਼ੀ ਪਸੰਦ ਨਹੀਂ ਕਰਦੀ। ਵੈਸੇ ਉਹਨੇ ਬੁਲਬੁਲ ਦੀ ਦਾਲ ਸਬਜ਼ੀ ਵਧੀਆ ਕਿਹਾ ਕਹਿੰਦੀ। ਇੱਕ ਦਿਨ ਪਰ ਕਈ ਦਿਨ ਹੋ ਗਏ ਉਹਦੇ ਸ਼ੂਟ ਸੀ ਬੁਲਬੁਲ ਦਾ, ਉਹਦੇ ਬੁਲਬੁਲ ਲਈ ਸੀ ਆਲੂ ਬੜੀਆਂ ਸਬਜ਼ੀ। ਮੈਨੂੰ ਬਾਅਦ ਚੋਂ ਵੀ ਕਿਹਾ, ਕਹਿੰਦੀ ਬੁਲਬੁਲ ਸਬਜ਼ੀ ਲੈ ਕੇ ਆਈ, ਆਲੂ ਬੜੀਆਂ ਨੇ ਮੇਰੇ ਮੂੰਹੋਂ ਨਹੀਂ ਉਤਰੀ ਕਹਿੰਦੀ।
ਹੂੰ ਹੂੰ
ਉਹ ਕਿਸੇ ਨੂੰ ਪਸੰਦ ਨਹੀਂ ਕਰਦੀ ਕਹਿੰਦੀ ਦਾਲ ਸਬਜ਼ੀ ਜਮੀ ਨਹੀਂ।
ਆ ਚਾਹ ਦੇ ਦਾਗ ਇਗਨੋਰ ਕਰਿਓ, ਕਿਉਂਕਿ ਇਹ ਦਰਸ਼ਨ ਦੇ ਕੰਮ ਹੁੰਦੇ ਆ। ਅਸੀਂ ਤਾਂ ਹਮੇਸ਼ਾ ਸਫਾਈ ਨਾਲ ਹੀ ਕੰਮ ਕਰਦੇ ਹਾਂ। ਜੇ ਉਹਨੂੰ ਕਹਿ ਦਈਏ ਨਾ ਚਾਹ ਪਾ ਲਿਆ, ਉਹ ਡੋਲ ਹੀ ਜਾਂਦਾ।
ਉਹਨੇ ਕੱਲ ਬੈੱਡ ਤੇ ਕਾਫੀ ਡੋਲਤੀ।
ਹੋਰ ਬਾਹਲਾ ਪਾਗਲ ਹੈ ਉਹ।
ਵੈਸੇ ਮੇਰੀ ਹੁਣ ਸਲਾਹ ਸੀ, ਮੈਂ ਇਹ ਕੋਈ ਮੈਂ ਖਾਣਾ ਨਹੀਂ ਸੀ ਕੁਛ, ਮੈਂ ਇਹ ਮੰਗਾ ਕੇ ਖਾਣਗੇ ਤੇ ਮੈਂ ਚਾਹ ਬਣਾ ਕੇ ਧਰਤੀ ਸੀ, ਮੈਂ ਇੰਨੇ ਮੈਂ ਸੌਂ ਲੂੰਗੀ 2 ਮਿੰਟ। ਮੇਰੀ ਹੁਣ ਸੌਣ ਦੀ ਸਲਾਹ ਸੀ 10 ਮਿੰਟ, ਬਸ ਮੈਂ ਪੈ, ਮੇਰੀ ਆਦਤ ਹੈ, ਮੈਂ ਪਈ ਤੇ ਮੂਹਰੇ ਮੋਬਾਈਲ ਧਰਿਆ, ਬਸ ਆਪਾਂ ਨੂੰ ਨੀਂਦ ਆਈ ਲੱਗੀ ਲਗਾਈ ਮੋਬਾਈਲ 'ਚ।
ਹਾਂ, ਭੂਆ ਨਾ ਜਦੋਂ ਭੂਆ ਨੇ ਸੌਣਾ ਹੁੰਦਾ ਬਈ, ਜੇ ਤੁਹਾਨੂੰ ਵੀ ਨੀਂਦ ਨਹੀਂ ਆਉਂਦੀ, ਤੁਸੀਂ ਵੀ ਭੂਆ ਵਾਲੀ ਟ੍ਰਿਕ ਅਪਣਾ ਲਿਆ ਕਰੋ। ਇੱਕ ਸਾਈਡ ਫੋਨ ਲਾ ਲਿਆ ਕਰੋ, ਦੂਜੀ ਸਾਈਡ ਭਾਈ ਸਰਾਣਾ ਲਾ ਕੇ ਆਪਦਾ ਸੋ ਜਾਇਆ ਕਰੋ। ਫੋਨ ਦੇਖਦੇ ਦੇਖਦੇ ਨੀਂਦ ਆ ਜਾਂਦੀ ਆ।
ਮੈਨੂੰ ਆਉਂਦੀ ਹੈ। ਜਦੋਂ ਉਦੋਂ ਫੋਨ ਹੁੰਦੇ ਨਹੀਂ ਸੀ, ਮੈਂ ਛੋਟੀ ਹੁੰਦੀ ਸੀ ਉਦੋਂ ਫੋਨ ਹੁੰਦੇ ਨਹੀਂ ਸੀ।
ਹੂੰ
ਜਾਂ ਤਾਂ ਮਿੰਨੀ ਕਲਰ ਟੀਵੀ ਹੁੰਦੇ ਮਿੰਨੀ ਜੇ ਉਹ ਹੁੰਦੇ, ਜਾਂ ਉਹ ਹੁੰਦੇ ਕੀ ਕਹਿੰਦੇ ਨੇ।
ਹੂੰ ਵੈਸੇ ਮੈਂ ਤਾਂ ਇਹਨਾਂ ਨੂੰ ਸਿੱਖਿਆ ਦੇ ਕੇ ਹਟੀ ਆ ਵੀ ਤੁਸੀਂ ਮਿਰਚਾਂ ਘੱਟ ਖਾਇਓ, ਪਰ ਮੈਂ ਬਣਾਉਣ ਤੋਂ ਪਹਿਲਾਂ ਭੂਆ ਨੂੰ ਇਹ ਕਹਿ ਕੇ ਹਟੀ ਸੀ ਵੀ ਪੂਰੀ ਕਰਾਰੀ ਬਣਾਈ। ਹੋਰ ਪਾ ਦੇ ਭੂਆ, ਨੂਨ ਘੱਟ ਹੈ।
ਨਾ ਨਾ, ਫਿਰ ਨੂਣ ਜ਼ਿਆਦੇ ਦਾ ਇਲਾਜ ਨਹੀਂ ਹੁੰਦਾ, ਘੱਟ ਦਾ ਇਲਾਜ ਹੋ ਜਾਂਦਾ।
ਯਾ।
ਪਤਾ ਕੀ, ਫਿਰ ਮੈਨੂੰ ਨਾ ਜਾਂ ਤਾਂ ਮੈਂ ਉਹ ਟੀਵੀ ਨੂੰ ਟਾਈਮ ਤੇ ਲਾ ਲੈਂਦੀ, ਉਹ ਫਿਰ ਆਪਣੇ ਆਪ ਹੀ ਉਹ ਹੋ ਜਾਂਦਾ। ਦੁੱਧ ਪਾ ਦਾਂ ਹੁਣ ਮੈਂ, ਬਹੁਤ ਹੈ ਦੁੱਧ, ਹੁਣ ਇਹਨੂੰ ਰੇੜਨੀ ਹੈ ਪਹਿਲਾਂ ਤੇ ਉਹ ਆਪਣੇ ਆਪ ਨਾ ਫਿਰ ਬੰਦ, ਟਾਈਮ ਤੇ ਲੱਗਿਆ ਹੁੰਦਾ, ਆਪਣੇ ਆਪ ਬੰਦ ਹੋ ਜਾਂਦਾ। ਤੇ ਦੇਖਦੇ ਦੇਖਦੇ ਟੀਵੀ ਮੈਨੂੰ ਨੀਂਦ ਆ ਜਾਂਦੀ। ਗਰਮੀਆਂ ਦੇ ਮਹੀਨੇ ਬਾਹਰੇ ਕੂਲਰ ਲੱਗਿਆ ਹੁੰਦਾ, ਮੈਨੂੰ ਕੂਲਰ ਦੇ ਖੜਕੇ 'ਚ ਨੀਂਦ ਆਉਂਦੀ ਸੀ।
ਬੇਸ਼ੱਕ ਭੂਆ ਸਾਡੇ ਤੋਂ ਸਾਰਿਆਂ ਤੋਂ ਵੱਡੀ ਹੈ ਤੇ ਪਰ ਭੂਆ ਦੀਆਂ ਜਿਹੜੀਆਂ ਹਰਕਤਾਂ ਨੇ, ਉਹ ਜਿਵੇਂ ਮੈਂ ਕਰਦੀ ਆ, ਮੇਰੇ ਤੋਂ ਵੀ ਜ਼ਿਆਦਾ ਨਿਆਣਿਆਂ ਵਾਲੀਆਂ ਨੇ।
ਹਾਂ, ਇਹ ਲੈ ਵੀ ਆਪਾਂ ਨੇ ਨਾ ਘੱਟੋ ਘੱਟ ਤਿੰਨ ਪਾ ਦੁੱਧ ਪਾ ਲਿਆ, ਕਿਉਂਕਿ ਅਸੀਂ ਕਈ ਜਾਣੇ ਆ। ਫਿਰ ਈਸ਼ੂ ਦਾ ਸੁਭਾਅ ਹੈ ਤੇ ਤਾਰੀ ਦਾ ਸੁਭਾਅ ਹੈ, ਸੁੱਖ ਨਾਲ ਬਾਟੀ ਬਾਟੀ ਭਰ ਕੇ ਖਾਣਗੇ। ਦਰਸ਼ਨ ਤਾਂ ਜਮੀ ਇੰਨੀ ਕੁ ਖਾਂਦਾ ਹੁੰਦਾ।
ਮੈਂ ਵੀ ਆ।
ਤੂੰ ਵੀ ਓਨੀ ਨਹੀਂ ਖਾਂਦਾ ਨਾ ਉਹਨਾਂ ਜਿੰਨੀ।
ਮੈਂ ਬਾਟੀ ਭਰ ਕੇ ਖਾਣ ਵਾਲੀ ਹੈਗੀ ਆ।
ਤੂੰ ਬਾਟੀ ਭਰ ਕੇ ਖਾਂਦਾ?
ਹਾਂ।
ਚੱਲ ਫਿਰ।
ਮੈਨੂੰ ਪਰ ਤੁਸੀਂ ਦਿੰਦੇ ਨਹੀਂ ਹੈਗੇ।
ਹਾਂ, ਫਿਰ ਅੱਜ ਤੈਨੂੰ ਬਾਟੀ ਭਰ ਕੇ ਦਊਂਗੀ।
ਮੈਨੂੰ ਤਾਂ ਉਹੀ ਰੂਮ ਚੋਂ ਵੀ ਸਮਝਦੇ ਹੁੰਦੇ ਆ।
ਨਾ, ਅੱਜ ਫਿਰ ਬਾਟੀ ਭਰ ਕੇ। ਈਸ਼ੂ ਨੂੰ ਮੈਂ ਡੂਢ ਪਾ ਦੁੱਧ ਪਾ ਕੇ ਬਣਾ ਕੇ ਦਿੰਦੀ ਹੁੰਦੀ ਹਾਂ, ਈਸ਼ੂ ਕੱਲਾ ਜਣਾ ਖਾ ਜਾਂਦਾ, ਖੁੱਲੀ ਖਾਂਦਾ ਸਬਜ਼ੀ ਈਸ਼ੂ। ਮੈਂ ਵੀ ਇਹੀ ਖਾਂਦੀ ਹੁੰਦੀ ਸਬਜ਼ੀ ਸੁਬਜ਼ੀ ਖੁੱਲੀ।
ਮੈਂ ਵੀ ਸਬਜ਼ੀ ਰੁੱਖੀ ਬਹੁਤ ਖਾਂਦੀ ਆ। ਕਿਹਦੀ ਕਿਹਦੀ ਆਦਤ ਆ ਬਈ ਵੀ ਜਦੋਂ ਆਪਾਂ ਸਬਜ਼ੀ ਧਰ ਦਿੰਨੇ ਆ, ਕਈ ਵਾਰੀ ਆਪਣੀ ਮੰਮੀ ਕਹਿ ਦਿੰਦੀ ਆ ਨੂਣ ਮਿਰਚ ਦੇਖੀ ਮਾੜਾ ਜਿਹਾ ਸਬਜ਼ੀ 'ਚ, ਉਦੋਂ ਮੈਂ ਬਾਟੀ ਭਰ ਕੇ ਵੇਖਦੀ ਆ ਵੀ ਹਾਂ ਵੀ ਖੜ ਜਾ, ਫਿਰ ਸਵਾਦ ਨਾਲ ਹੀ ਖਾਊਂ ਹੁਣ ਬੈਠ ਕੇ।
ਤੇ ਮੈਂ ਐਨ ਵਧੀਆ ਤੜਕਾ ਤੁੜਕਾ ਲਾ ਕੇ ਫੇਰ ਵੀ ਗਰਮੀਆਂ 'ਚ ਕੱਦੂ ਦੀ ਸਬਜ਼ੀ, ਇੱਕ ਭਿੰਡੀ ਦੀ ਸਬਜ਼ੀ ਖਾ ਕੇ ਦੇਖਦੇ ਹੁੰਦੇ ਹਾਂ। ਹੁਣ ਬਣਵਾਉਂਦੇ ਆ ਕਰੇਲੇ, ਪਰ ਮੈਂ ਗਾਗੇ ਵਾਲੀ ਬੀਬੀ ਨੂੰ ਫੜਾ ਕੇ 2 ਕਿਲੋ ਕਰੇਲੇ ਲੈ ਕੇ ਉਹਨੇ ਬਣਾ ਕੇ ਦਿੱਤੇ, ਬਹੁਤ ਟੇਸਟੀ ਬਣਾਏ ਉਹਨੇ ਵੀ। ਤੇ ਜਾਂ ਮੈਂ ਮੇਰੀ ਭੈਣ ਨੂੰ ਕਹਿੰਦੀ ਹਾਂ, ਛੋਟੀ ਭੈਣ ਹੈ ਮੇਰੀ।
ਗਰਮੀ ਦੀਆਂ ਸਬਜ਼ੀਆਂ ਤਾਂ ਬਸ ਇਹੀ ਨੇ ਹਨਾ, ਕਰੇਲੇ, ਭਿੰਡੀ। ਵੈਸੇ ਕਰੇਲੇ ਗਰਮ ਹੁੰਦੇ ਆ ਕਹਿੰਦੇ, ਫਿਰ ਸਿਆਲਾਂ ਚ ਆਉਣੇ ਚਾਹੀਦੇ ਆ।
ਨਹੀਂ ਨਹੀਂ, ਬਣੇ ਗਰਮੀਆਂ 'ਚ ਨੇ। ਵੈਸੇ ਨਾ ਮੇਰੀ ਭੈਣ ਕੇ ਅੱਜ ਵਿਆਹ ਹੈ, ਉਹ ਮੈਨੂੰ ਬਹੁਤ ਕਹਿ ਚੁੱਕੀ ਵੀ ਤੂੰ ਆ ਜਾ, ਆ ਜਾ, ਤੇ ਇਹਨਾਂ ਦੇ ਸਾਹਮਣੇ ਵੀ ਕਿੰਨੀ ਵਾਰੀ ਫੋਨ ਆਇਆ, ਪਰ ਮੈਂ ਵਿਆਹ ਤੇ ਨਹੀਂ ਗਈ।
ਚਲ ਕੋਈ ਨਾ, ਜਵਾਕਾਂ ਨਾਲੋਂ ਵੱਧ ਕੇ ਤੈਨੂੰ ਵਿਆਹ ਏ।
ਫਿਰ ਤਾਂ ਹੀ ਤਾਂ ਗਈ ਨਹੀਂ ਵੀ ਮੇਰੇ ਤਾਂ ਘਰੇ ਹੀ ਵਿਆਹ ਹੋ ਰਿਹਾ।
ਚਲੋ ਬਈ।
ਬੀਬੀ ਬਾਗੀ। ਰਾਜਵੀਰ ਕੇ।
ਲਓ ਜੀ।
ਰਾਜਵੀਰ।
ਹੁਣ ਆਪਾਂ ਵਿੱਚ ਪਾਵਾਂਗੇ ਇਹਦੇ ਆਪਣੀਆਂ ਪਕੌੜੀਆਂ ਜੀਆਂ ਛੋਟੀਆਂ ਛੋਟੀਆਂ ਜਿਹੜੀਆਂ ਸਿਓ।
ਇਹ ਹੁੰਦਾ ਬੀਕਾਨੇਰੀ ਭੁਜੀਆ ਮਲਾਈ ਸੇਵ। ਉਹਦਾ ਆਪਣੇ ਹਿਸਾਬ ਜਿਹਾ ਨਾਲ ਪਾ ਲਈਦਾ ਹੁੰਦਾ।
ਯਾ ਰੈਸਪੀ ਸ਼ੇਅਰ ਕਰਤੀ ਅਸੀਂ ਸਭ ਦੇ ਨਾਲ। ਬੁਲਬੁਲ, ਤੂੰ ਤਾਂ ਪਿੱਛੇ ਹੀ ਰਹਿ ਗਈ।
ਹੈਲੋ ਗਾਇਸ, ਉਹ
ਇਹ ਇਹੋ ਜਿਹੀ ਕੁੜੀ ਆ ਜਿਹੜੀ ਕੁਕਿੰਗ 'ਚ ਇੰਟਰਸਟ ਨਹੀਂ ਰੱਖਦੀ। ਮੈਂ ਤਾਂ ਬਹੁਤ ਇੰਟਰਸਟ ਰੱਖਦੀ ਆ।
ਜਿਹੜੀ ਅੱਜ ਰਾਜਮਾ ਦੀ ਸਬਜ਼ੀ ਹੈ ਨਾ, ਉਹ ਮੈਂ ਹੀ ਬਣਾਈ ਹੈ, ਦਾਸ ਨੇ ਬਣਾਈ ਹੈ।
ਸਬਜ਼ੀ ਬਹੁਤ ਸਵਾਦ ਸੀ।
ਆ ਦੇਖ ਲਓ, ਰਿਵਿਊ ਆ ਰਹੇ ਨੇ।
ਨਾ, ਸਬਜ਼ੀ ਬਹੁਤ ਸਵਾਦ ਸੀ ਵਾਕਈ। ਦਰਸ਼ਨ ਨਾ, ਮੇਰੀ ਗੱਲ ਸੁਣ, ਦਰਸ਼ਨ 1, 1.5, 2 ਬਸ ਇੰਨੀ ਰੋਟੀਆਂ ਖਾਂਦਾ। ਅੱਜ ਦਰਸ਼ਨ 3.5।
ਮੂੰਹ ਦੇਖੋ ਤੁਸੀਂ ਬੁਲਬੁਲ ਦਾ।
ਦਰਸ਼ਨ ਅੱਜ 3.5 ਰੋਟੀਆਂ ਖਾ ਗਿਆ।
ਸੋਹਣਾ ਨਾ?
ਬਥੇਰਾ ਸੋਹਣਾ।
ਰੈਸਿਪੀ ਮੈਂ ਵੀ ਦੇਖਾਂਗੀ, ਮੈਨੂੰ ਬਣਾਉਣੀ ਨਹੀਂ ਆਉਂਦੀ।
ਹੁਣ ਤਾਂ ਬਣ ਗਈ, ਹੁਣ ਕੀ ਦੇਖੇਗੀ?
ਤੇਰੇ ਵਾਲੇ ਵਲੌਗ 'ਚ
ਹਾਂ, ਹੁਣ ਤਾਂ ਖਾਂਦਿਆਂ ਨੂੰ ਹੀ ਦੇਖੀ ਬਸ।
ਤੇਰੇ ਵਾਲੇ ਵਲੌਗ 'ਚ ਦੇਖਾਂਗੀ ਮੈਂ।
ਇਸ਼ੂ ਕਹਿੰਦਾ ਬਈ ਬਾਹਲੀਆਂ ਪਕੌੜੀਆਂ ਜਿਹੀਆਂ ਨਾ ਪਾਈ, ਤਰੀ ਜਿਹੀ ਰੱਖੀਂ। ਤੇ ਬਿੱਲਾ ਕਹਿੰਦਾ ਆਹੋ ਤੈਨੂੰ ਲੱਗਦਾ ਰਾਂਝਾ ਵੱਡਾ, ਕਹਿੰਦਾ ਤਰੀ ਵਾਲਾ ਆ ਗਿਆ, ਪਕੌੜੀਆਂ ਕੌਣ ਖਾਊਗਾ, ਤਰੀ ਤੂੰ ਖਾਏਗਾ। ਲਓ ਵੀ ਇੰਨੇ ਕੁ ਬਚ ਗਈਆਂ, ਖਾ ਲਓ ਜਿਹਨੇ ਖਾਣੀਆਂ ਨੇ।
ਮਲਾਈ ਸੇਵ ਹੈ ਉਹ। ਹਾਂ, ਪਹਿਲੇ ਤੜਕਾ ਲਾਇਆ ਹੈ ਭੂਆ, ਹਨਾ?
ਪਹਿਲਾਂ ਹਰੀ ਮਿਰਚ, ਲਸਣ, ਗੰਡਾ
ਬਸ ਇਹਨੂੰ ਸਵਾਰ ਕੇ ਹੁਣ ਉਬਾਲੇ ਦਵਾਉਣੇ ਨੇ ਤੇ ਤੁਹਾਡੀ ਸਿਓ ਭਾਜੀ ਬਣ ਕੇ ਰੈਡੀ ਆ ਜੀ। ਤੁਸੀਂ ਕਿਸੇ ਨੂੰ ਵੀ ਆਪਦੀਆਂ ਗਰਮ ਗਰਮ ਰੋਟੀਆਂ ਦੇ ਨਾਲ ਪਰੋਸ ਸਕਦੇ ਹੋ। ਧੰਨਵਾਦ ਜੀ, ਮਿਲਦੇ ਹਾਂ।
ਜੇ ਕਿਸੇ ਨੇ ਹੋਮ ਡਿਲੀਵਰੀ ਕਰਾਣੀ ਹੈ ਤਾਂ ਭੂਆ ਨਾਲ ਕੰਟੈਕਟ ਕਰੋ, ਠੀਕ ਹੈ?
ਹਾਂ, ਤੇ ਟਿਫਨ ਅਸੀਂ ਬਣਾ ਕੇ ਭੇਜ ਦਿੰਦੇ ਹਾਂ ਲਹਿਰੇ ਦੇ ਆਸ-ਪਾਸ ਦੇ ਪਿੰਡਾਂ ਦੇ ਜਿੰਨੇ ਵੀ ਲੋਕ ਨੇ, ਜਿਨ੍ਹਾਂ ਦੇ ਘਰੇ ਰੋਟੀ ਨਹੀਂ ਬਣਦੀ, ਕੋਈ ਸੁਵਿਧਾ ਨਹੀਂ ਹੈਗੀ।
ਲੈ ਵੀ,
ਮੰਨ ਲਓ ਕਈ ਵੀ ਮੁੰਡੇ ਵਿਚਾਰੇ ਐ ਡਿਊਟੀ ਡਾਟੀ ਕਰਦੇ ਹੁੰਦੇ ਆ ਵੀ ਦੂਰ ਦੂਰ ਦੂਰੋਂ ਦੂਰੋਂ ਆ ਕੇ ਰਹਿੰਦੇ ਨੇ ਤੇ ਉਹਨਾਂ ਦੀਆਂ ਮੰਮੀਆਂ ਤਾਂ ਚਲੋ ਘਰੇ ਹੁੰਦੀਆਂ ਨੇ, ਕਈ ਵਿਆਹੇ ਨਹੀਂ ਹੁੰਦੇ ਵਿਚਾਰੇ, ਹਨਾ। ਜਿੰਨੇ ਵੀ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਨੇ ਜਿਹੜੇ ਰੋਟੀ ਨਹੀਂ ਬਣਾ ਸਕਦੇ ਆਪਦੀ ਆਪ, ਬਈ ਸਾਨੂੰ ਮੈਸੇਜ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਤੁਸੀਂ। ਇੰਸਟਾਗ੍ਰਾਮ ਤੇ ਡੀਐਮ ਕਰਿਓ, ਸਾਡੀ ਭੂਆ ਸਿੱਧਾ ਹੀ ਰਿਪਲਾਈ ਦਊਗੀ,
ਕਿਉਂਕਿ ਭੂਆ ਵੀ ਆਥਣੇ ਆ ਕੇ ਰੋਟੀ ਨਹੀਂ ਪਕਾ ਕੇ ਪੈਂਦੀ, ਐਂ ਪੈ ਜਾਂਦੀ ਹੈ।
ਕਿਉਂਕਿ ਭੂਆ ਤਾਂ ਭੁੱਖੀ ਮਰੂ ਮਰੂਗੀ, ਨਾਲ ਤੁਹਾਨੂੰ ਵੀ ਮਾਰੂਗੀ। ਤੁਸੀਂ ਟਿਫਨ ਉਡੀਕਦੇ ਰਹਿ ਜਾਓਗੇ ਤੇ ਭੂਆ ਇੱਧਰ ਸੌਂ ਜੂਗੀ, ਹਨਾ ਵੀ।
ਜਿੱਥੇ ਮਨਪ੍ਰੀਤ ਗਈ ਉਸ ਸ਼ੂਟ ਤੋਂ ਨਹੀਂ, ਮੈਂ ਆਥਣੇ ਲੇਟ ਰੋਟੀ ਖਾਣੀ ਆ, ਉਹਦੇ ਵੀ ਇੱਕ ਹੋਰ ਕਿਹਦੇ ਤੋਂ ਜੱਸੇ ਕੇ ਵੀ ਲੇਟ ਰੋਟੀ ਖਾਈ ਆ, ਫਿਰ ਮੈਨੂੰ ਭੁੱਖ ਨਹੀਂ ਹੁੰਦੀ, ਮੈਂ ਪੀ ਕੇ ਪਾਣੀ ਆਰਾਮ ਨਾਲ ਪੈ ਜਾਂਦਾ, ਆਪਣਾ ਫਟ ਕੇ ਨੀਂਦ ਆ ਜਾਂਦੀ, ਚੱਲ ਫਿਰ।
ਸੇਵ ਕਰੀਏ ਮੈਂ ਤੇਰੇ ਵਾਸਤੇ,
ਓਕੇ, ਬਾਏ ਜੀ।
ਕੱਲੀ ਨਹੀਂ ਨਾ ਖਾ ਸਕਦੀ।
ਲਓ ਜੀ, ਸ਼ੂਟ ਆਪਣਾ ਹੋ ਗਿਆ ਸੀ ਹੁਣ ਕੰਪਲੀਟ। ਬੁਲਬੁਲ ਚੜਾਤੀ ਆਪਾਂ ਪਟਿਆਲੇ ਵਾਲੀ ਬੱਸ। ਸ਼ੂਟ ਤਾਂ ਚਲੋ ਅੱਜ ਬੁਲਬੁਲ ਦਾ ਹੀ ਸੀ, ਪਰ ਉਹਨੇ ਵਿਚਾਰੀ ਨੇ ਫਿਰ ਜਾਣਾ ਵੀ ਹੁੰਦਾ ਹੈ ਨਾ। ਤੇ ਆਪਾਂ ਵਲੌਗ ਦਾ ਅੱਜ ਐਂਡ ਕਰਨ ਲੱਗੇ ਆ ਕਾਫੀ ਦੇ ਕੱਪ ਨਾਲ। ਭੂਆ ਨੇ ਆਪਾਂ ਨੂੰ ਕਾਫੀ ਬਣਾ ਕੇ ਦੇਤੀ, ਆਪਾਂ ਪੀ ਲਈ। ਤੇ ਨਾਲੇ ਇੱਕ ਗੱਲ ਤੁਹਾਨੂੰ ਅਸੀਂ ਹੋਰ ਦੱਸਣੀ ਸੀ, ਜਦੋਂ ਸਿਓ ਭਾਜੀ ਬਣਾ ਰਹੇ ਸੀ ਭੂਆ, ਆਪਾਂ ਉਦੋਂ ਦੱਸ ਨਹੀਂ ਸਕੇ ਹਨਾ ਇਹਨਾਂ ਨੂੰ, ਆਪਣੀ ਆਡੀਅੰਸ ਨੂੰ।
ਹਾਂ,
ਸਿਓ ਭਾਜੀ ਦਾ ਤੁਹਾਨੂੰ ਇੱਕ ਇਹ ਫਾਇਦਾ ਵੀ ਜੇ ਤੁਸੀਂ ਬਾਹਰ ਅੰਦਰ ਕਿਤੇ ਵੀ ਗਏ ਹੋ, ਦੂਰੋਂ ਆਪਦੇ ਘਰ ਤੋਂ, ਤੇ ਤੁਸੀਂ ਬਾਹਰ ਦਾ ਖਾਣਾ ਖਾਣਾ ਚਾਹੁੰਦੇ ਹੋ, ਤੇ ਇਹ ਤੁਸੀਂ ਕਿਸੇ ਵੀ ਢਾਬੇ ਤੇ ਜਾਓਗੇ ਤਾਂ ਤੁਹਾਨੂੰ ਤਾਜ਼ੀ ਹੀ ਬਣੀ ਮਿਲੂਗੀ, ਕਿਉਂਕਿ ਇਹ ਰੈਸਪੀ ਇੰਨੀ ਆਸਾਨ ਆ। ਇਹ ਬਣਾ ਕੇ ਤਾਂ ਉਹ ਰੱਖ ਨਹੀਂ ਸਕਦੇ, ਦੁੱਧ ਵਾਲੀ ਹੁੰਦੀ ਆ, ਖਰਾਬ ਹੋ ਜਾਂਦੀ ਆ। ਤਾਂ ਉਹ ਐਟ ਟਾਈਮ ਤੇ ਉਨੀ ਕੁ ਹੀ ਬਣਾ ਕੇ ਦਿੰਦੇ ਆ ਜਿੰਨੀ ਕੁ ਤੁਸੀਂ ਖਾਣੀ ਹੁੰਦੀ ਆ। ਇਹ ਫਾਇਦਾ ਤੁਹਾਨੂੰ ਬਹੁਤ ਵੱਡਾ ਇਹਦਾ।
ਆਪਾਂ ਵੀ ਜੇ ਬਣਾ ਕੇ ਧਰ ਲਈਏ, ਮਤਲਬ ਇਹਨੂੰ ਐਂ ਕਹਦੀ ਵੀ ਬਚ ਗਈ ਸਵੇਰ ਖਾਤਰ ਰੱਖ ਦਈਏ, ਨਾ ਤਾਂ ਉਹ ਪਕੌੜੀਆਂ ਫੁੱਲ ਕੇ ਜਮੀ ਐ ਬਣ ਜੂ ਆਟਾ ਗੁੰਨਿਆ ਜਾਂ ਗੋਜੂ ਗੋਜੂਆ ਬਣ ਜੂ।
ਉਹ ਗੋਤ ਘਟਾਲਾ ਜਿਹਾ ਨਹੀਂ ਹੋ ਜਾਂਦਾ, ਉਹ ਬਣ ਜਾਂਦਾ।
ਮੇਰੇ ਭਾਈ ਕਹਿੰਦਾ ਹੁੰਦਾ ਯਾਰ ਇਹ ਬਣਾ ਦੇ ਗੋਪਲ ਗੁੰਡਾ ਜਾ।
ਹਾਂ, ਉਹ ਚੀਜ਼ ਬਣ ਜਾਂਦੀ ਆ। ਤੇ ਇਸੇ ਕਰਕੇ ਇਹਦਾ ਤੁਹਾਨੂੰ ਬਹੁਤ ਵੱਡਾ ਫਾਇਦਾ ਦੱਸ ਚੁੱਕੇ ਹਾਂ ਅੱਜ ਅਸੀਂ ਦੋਸਤੋ ਮਿੱਤਰੋ। ਤੇ ਤੁਸੀਂ ਇਹ ਜੇ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਾਈਕ
ਤੇ ਰਾਣੀ ਭੂਆ ਦੇ ਚੈਨਲ ਬਾਰੇ ਬੋਲ।
ਰਾਣੀ ਭੂਆ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਰਾਣੀ ਭੂਆ ਹੀ ਆ ਨਾਮ ਚੈਨਲ ਦਾ।
ਤੇ ਮਾੜੇ ਘਰ ਦੀ ਧੀ ਚੱਲ ਰਿਹਾ ਹੈਗਾ, ਮਨਪ੍ਰੀਤ ਉਵੇਂ ਦੀ ਹੈ ਨਹੀਂ ਜਿਵੇਂ ਦੀ ਉਹ ਚ ਬਣੀ ਹੋਈ ਹੈ।
ਹਾਂ, ਠੀਕ ਆ। ਤੇ ਬਸ ਹੋਰ ਤਾਂ ਕੁਝ ਨਹੀਂ ਕਹਿਣਾ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ ਨਵੀਂ ਜਗ੍ਹਾ ਤੇ ਜਾ ਕੇ। ਬਾਏ ਬਾਏ ਸਾਰਿਆਂ ਨੂੰ। ਤਦ ਤੱਕ ਸਾਰੇ ਤੁਸੀਂ ਤੰਦਰੁਸਤ ਰਹੋ, ਦਰੁਸਤ ਰਹੋ। ਬਾਏ।